ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੀ ਵੱਡੀ ਜਿੱਤ ਹੋਈ ਆ। ਦੇਰ ਰਾਤ ਕਿਸਾਨਾਂ ਦੀਆਂ ਬਿਨਾਂ ਸ਼ਰਤ ਤੋਂ ਸਾਰੀਆਂ ਮੰਗਾਂ ਪ੍ਰਵਾਨ ਕਰ ਲਈਆਂ, ਜਿਸ ਤੋਂ ਬਾਅਦ ਕਿਸਾਨ ਜੇਲ੍ਹ ਚੋਂ ਰਿਹਾ ਹੋਏ। ਦਰਅਸਲ ਬਠਿੰਡਾ ਦੇ ਕੁਝ ਪਿੰਡਾਂ ਦੇ ਵਿੱਚ ਸੀਵਰੇਜ ਦੀ ਪਾਈਪਲਾਈਨ ਪਾਉਣ ਨੂੰ ਲੈ ਕੇ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਤਿੱਖੀ ਝੜਪ ਹੋਈ ਸੀ। ਕਈ ਕਿਸਾਨਾਂ ਦੇ ਵੱਲੋਂ ਗ੍ਰਿਫਤਾਰੀਆਂ ਦੇ ਦਿੱਤੀਆਂ ਸੀ। ਤਾਂ ਪਿੰਡ ਕਸੋਖਾਨਾ ਦੇ ਵਿੱਚ ਵੀ ਮਾਨਸਾ ਜ਼ਿਲ੍ਹੇ ਦੇ 18 ਕਿਸਾਨਾਂ ਨੇ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸੀ, ਜੋ ਦੇਰ ਰਾਤ ਬਿਨਾਂ ਸ਼ਰਤ ਤੋਂ ਰਿਹਾ ਕਰ ਦਿੱਤੇ। ਜਿੱਥੇ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠੀਆਂ ਵਾਲੀ ਦੇ ਤਿੰਨ ਕਿਸਾਨ ਕਾਲਾ ਸਿੰਘ ਠੂਠੀਆਂ ਵਾਲੀ, ਗੁਰਭੇਜ ਸਿੰਘ ਠੂਠੀਆਂ ਵਾਲੀ ਅਤੇ ਜਗਤਾਰ ਸਿੰਘ ਠੂਠੀਆਂ ਵਾਲੀ ਰਿਹਾ ਹੋ ਕੇ ਆਪਣੇ ਪਿੰਡ ਪਹੁੰਚੇ। ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਆ, ਉਹਨਾਂ ਦੇ ਕਿਸਾਨ ਆਗੂ ਪ੍ਰਧਾਨ ਜਿਹੜੇ ਨੇ, ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਬਿੰਦਰਾ ਦੀ ਅਗਵਾਈ ਦੇ ਵਿੱਚ ਇਹਨਾਂ ਕਿਸਾਨਾਂ ਦਾ ਸਨਮਾਨ ਕੀਤਾ ਗਿਆ, ਕਿਉਂਕਿ ਕਿਸਾਨ ਜਿਹੜੇ ਨੇ ਉਹ ਆਪਣੇ ਹੱਕਾਂ ਦੇ ਲਈ ਲੜ ਰਹੇ ਨੇ, ਹੱਕੀ ਮੰਗਾਂ ਦੇ ਲਈ ਲੜ ਰਹੇ ਨੇ, ਪਰ ਪ੍ਰਸ਼ਾਸਨ ਬਾਰ-ਬਾਰ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦਾ। ਕਿਸਾਨ ਕਹਿੰਦੇ ਸਾਨੂੰ ਹੁਣ ਇਹਨਾਂ ਗ੍ਰਿਫਤਾਰੀਆਂ ਤੋਂ ਡਰ ਨਹੀਂ ਲੱਗਦਾ, ਸਾਨੂੰ ਜੇਲ੍ਹਾਂ ਤੋਂ ਡਰ ਨਹੀਂ ਲੱਗਦਾ। ਜੇਲ੍ਹਾਂ ਸਾਡੇ ਸਰੀਰ ਡੱਕ ਲੈਣਗੀਆਂ ਪਰ ਸਾਡੀ ਸੋਚ ਨਹੀਂ ਡੱਕ ਸਕਦੀਆਂ। ਤਾਂ ਰਿਹਾ ਹੋਣ ਤੋਂ ਬਾਅਦ ਕਿਸਾਨ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ ਤੇ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਕੀ ਕੁਝ ਕਹਿ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਘਸੋਖਾਨਾ ਦੇ ਵਿੱਚ ਜੋ ਪਿਛਲੀ ਲਗਭਗ 19 ਤਰੀਕ ਤੋਂ ਲੈ ਕੇ ਸੰਘਰਸ਼ ਚੱਲ ਰਿਹਾ ਸੀ, ਮੌੜ ਮੰਡੀ ਦਾ ਜੋ ਸੀਵਰੇਜ ਦਾ ਗੰਦਾ ਪਾਣੀ ਹੈ, ਉਹ ਐਮਐਲਏ ਮੈਸਰਖਾਨਾ ਘਸੋਖਾਨਾ ਪਿੰਡ ਦੇ ਵਿੱਚ ਦੀ ਜ਼ਬਰਦਸਤੀ ਪੈਪ ਕਢਾ ਰਿਹਾ ਸੀ ਤੇ ਵਿਰੋਧ ਕਰਨ ਤੇ ਪਿੰਡ ਵਾਸੀਆਂ ਨੂੰ ਤੇ ਜਥੇਬੰਦੀਆਂ ਦੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਤੇ ਉਸ ਤੋਂ ਬਾਅਦ ਬੀਕੇਯੂ ਸਿੱਧੂਪੁਰ ਕੰਨੀਓਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਗਿਆ। ਉਹਦੇ ਤਹਿਤ ਆਪਣੇ ਮਾਨਸਾ ਜ਼ਿਲ੍ਹੇ ਦੇ ਵੀ 18 ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਤੇ ਕੱਲ ਜਦੋਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਫੈਸਲਾ ਹੁੰਦਾ ਹੈ ਵੀ ਇੱਕ ਤਾਂ ਉਹ ਪਾਈਪਲਾਈਨ ਦਾ ਕੰਮ ਹੈ ਜੋ ਉਹ ਬੰਦ ਕਰ ਦਿੱਤਾ ਗਿਆ ਤੇ ਜਿਹੜੇ ਪਾਸੇ ਦੀ ਪਿੰਡ ਵਾਸੀ ਕਹਿ ਰਹੇ ਸੀ ਵੀ ਬਾਹਰਲੀ ਫਿਰਨੀ ਪਾਈਪਲਾਈਨ ਪਾਈ ਜਾਵੇ, ਉਹ ਪਾਈਪਲਾਈਨ ਉਸ ਪਾਸੇ ਦੀ ਪਾਈ ਜਾਵੇਗੀ। ਤੇ ਦੂਸਰਾ, ਸੈਂਕੜੇ ਕਿਸਾਨ ਜੋ ਜੇਲ੍ਹਾਂ ਦੇ ਵਿੱਚ ਬੰਦ ਸੀ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਗਿਆ। ਉਸੇ ਲੜੀ ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂ ਵਾਲੀ ਦੇ ਕਿਸਾਨ ਅੱਜ ਰਿਹਾ ਹੋ ਕੇ ਆਏ ਸੀ। ਅਸੀਂ ਮਾਨਸਾ ਦੇ ਬੀਕੇਯੂ ਸਿੱਧੂਪੁਰ ਦੀ ਜ਼ਿਲ੍ਹਾ ਟੀਮ ਕੰਨੀਓਂ ਉਹਨਾਂ ਕਿਸਾਨਾਂ ਦਾ ਪਿੰਡ ਠੂਠਿਆਂ ਵਾਲੀ ਪਹੁੰਚ ਕੇ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਗ੍ਰਿਫਤਾਰੀਆਂ ਦੀ ਬਦੌਲਤ ਸਰਕਾਰ ਨੂੰ ਝੁਕਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜੋ ਕਿਸਾਨ ਵੀਰ ਪਿੰਡ ਘਸੋਖਾਨੇ ਦੀ ਪਾਈਪਲਾਈਨ ਨੂੰ ਲੈ ਕੇ ਜੇਲ੍ਹ ਕੱਟ ਕੇ ਆਏ ਨੇ, ਗ੍ਰਿਫਤਾਰੀਆਂ ਦਿੱਤੀਆਂ ਸੀ, ਉਸੇ ਲੜੀ ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂਵਾਲੀ ਦੇ ਵੀ ਤਿੰਨ ਕਿਸਾਨਾਂ ਨੇ ਇਸ ਸੰਘਰਸ਼ ਦੇ ਵਿੱਚ ਗ੍ਰਿਫਤਾਰੀ ਦਿੱਤੀ ਸੀ। ਸੋ ਕੱਲ੍ਹ ਜਦੋਂ ਪੰਜਾਬ ਸਰਕਾਰ ਨਾਲ ਜਥੇਬੰਦੀ ਦੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਫੈਸਲਾ ਹੋਇਆ ਵੀ ਜੋ ਪਾਈਪਲਾਈਨ ਦਾ ਕੰਮ ਹੈ ਉਹ ਰੋਕਿਆ ਜਾਵੇਗਾ ਤੇ ਜਿੱਧਰ ਦੀ ਪਿੰਡ ਵਾਸੀ ਬਾਹਰਲੀ ਫਿਰਨੀ ਕਹਿ ਰਹੇ ਸੀ ਵੀ ਉੱਧਰ ਦੀ ਐਸਟੀਮੇਟ ਲਾ ਕੇ ਪਾਈਪਲਾਈਨ ਬਾਹਰ ਦੀ ਪਾਈ ਜਾਵੇਗੀ ਤੇ ਜਿੰਨੇ ਜੇਲ੍ਹਾਂ ਦੇ ਵਿੱਚ ਕਿਸਾਨ ਬੰਦ ਕੀਤੇ ਹੋਏ ਸੀ ਉਹਨਾਂ ਨੂੰ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇਗਾ। ਸੋ ਰਾਤ ਸਾਰੇ ਕਿਸਾਨਾਂ ਦੀ ਰਿਹਾਈ ਹੋਈ ਹੈ। ਠੂਠਿਆਂ ਵਾਲੀ ਦੇ ਇਹ ਕਿਸਾਨ ਪਿੰਡ ਪਹੁੰਚੇ ਸੀ। ਅਸੀਂ ਜ਼ਿਲ੍ਹਾ ਟੀਮ ਬੰਨੀਓਂ ਪਹੁੰਚ ਕੇ ਇਹਨਾਂ ਦਾ ਧੰਨਵਾਦ ਕੀਤਾ। ਸੋ ਇਹਨਾਂ ਗ੍ਰਿਫਤਾਰੀਆਂ ਦੀ ਬਦੌਲਤ ਹੀ ਸਰਕਾਰ ਝੁਕੀ ਹੈ। ਸੋ ਅੱਗੇ ਵੀ ਜੋ ਕੋਈ ਕਿਸੇ ਜ਼ੁਲਮ ਦੇ ਖਿਲਾਫ ਸੰਘਰਸ਼ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਜੋ ਕੁਝ ਵਾਪਰਿਆ। ਮੁੱਦਾ ਦਿਨ ਬ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਕਿਸਾਨ ਇੱਕ ਪਾਸੇ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠਦੇ ਨੇ ਤਾਂ ਪ੍ਰਸ਼ਾਸਨ ਸੜਕਾਂ ਖਾਲੀ ਕਰਵਾ ਦਿੰਦਾ, ਇਹ ਕਹਿ ਕੇ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਦੂਜੇ ਪਾਸੇ ਖੇਤਾਂ ਦੇ ਵਿੱਚ ਪਾਈਪਲਾਈਨ ਜ਼ਬਰਦਸਤੀ ਵਿਛਾ ਰਿਹਾ ਪ੍ਰਸ਼ਾਸਨ, ਤਾਂ ਜਦੋਂ ਉਸ ਨੂੰ ਰੋਕਣ ਦੇ ਲਈ ਵਿਰੋਧ ਕਰਦੇ ਆ ਤਾਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਕਿਸਾਨ ਵੀ ਹੁਣ ਇਕਜੁੱਟ ਹੋ ਚੁੱਕੇ ਨੇ, ਕਹਿੰਦੇ ਸਾਡੇ ਉੱਪਰ ਦੀ ਮਸ਼ੀਨਾਂ ਲੰਘ ਜਾਣਗੀਆਂ ਪਰ ਸਾਡੇ ਜਿਉਂਦੇ ਜੀ ਅਸੀਂ ਇਸ ਤਰੀਕੇ ਦੇ ਕੰਮ ਨਹੀਂ ਹੋਣ ਦੇਵਾਂਗੇ। ਜ਼ਬਰਦਸਤੀ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਕਹਿੰਦੇ ਜ਼ਬਰਦਸਤੀ ਸਾਡੇ ਖੇਤਾਂ ਦੇ ਵਿੱਚ ਸੀਵਰੇਜ ਦੀਆਂ ਪਾਈਪਾਂ ਪਾਉਣ ਜਾ ਰਹੀ ਹੈ ਪ੍ਰਸ਼ਾਸਨ, ਪਰ ਅਸੀਂ ਅਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤਾਂ ਹੁਣ ਕਿਸਾਨਾਂ ਦੀ ਗ੍ਰਿਫਤਾਰੀ ਹੋਈ ਸੀ, ਕਿਸਾਨ ਰਿਹਾ ਹੋਏ ਨੇ, ਇੱਕ ਵੱਡੀ ਜਿੱਤ ਜ਼ਰੂਰ ਹੈ।